ਰਾਤ ਮੁੰਡਾ ਸਪੈਂਡਲ ਤੋੜ ਲਿਆ, ਟਰੈਕਟਰ ਹੋ ਗਿਆ ਬੁੱਢਾ ਤੇ ਹੱਥੀਂ ਫੜ ਫੜ ਕੇ ਜਿਸ ਤਰ੍ਹਾਂ ਮੱਝ ਦੀ ਨੀ ਲੱਤਾਂ ਖਲੋ ਜਾਣ ਤੇ ਉਹਨੂੰ ਚੁੱਕ ਕੇ ਚੁਕਾਉਂਦੇ ਹੁੰਦੇ ਲੋਡ, ਹੁਣ ਇਹਨੂੰ ਏਦਾਂ ਚੁਕਾਉਣ ਡਿਆ।
ਮੈਂ ਦਰਿਆ ਦਾ ਮੈਂ ਤੇ ਇੱਕ ਬੰਦ
ਹੁਣ ਹੋ ਗਈ ਆਪਣੇ ਦਿਨ ਦੀ ਸ਼ੁਰੂਆਤ। ਅੱਜ ਅੱਜ ਪਾਰ ਵਾਲੇ ਟਰੈਕਟਰ ਵੀ ਸਾਰੇ ਪਹੁੰਚ ਗਏ ਵਾਹਿਗੁਰੂ ਦੀ ਕਿਰਪਾ ਨਾਲ।
ਹੁਣ ਨਹੀਂ ਨਿਕਲਦਾ।
ਪਾਰਲੇ ਬੰਨੇ ਸਾਰੀ ਕਣਕ ਬੀਜੀ ਗਈ ਆਪਣੀ।
ਆਹੋ, ਲਾਈ ਉਹ ਪਾਣੀ ਕੱਢ ਕੇ ਸੁਕਾ ਕੇ ਲਾਈਏ, ਫਿਰ ਨਹੀਂ ਹਿਲਦੀ ਹੁੰਦੀ।
ਹੁਣ ਪਿੰਡ ਵਾਲੀ ਸਾਈਡ ਕਰਾਂਗੇ ਤਿਆਰੀ। ਅੱਜ ਸਾਰੇ ਟਰੈਕਟਰ ਆ ਗਏ, ਧੋ ਧਾ ਕੇ ਕੰਮ ਕਰਦੇ ਆ ਚਾਲੂ ਸਾਰੇ ਮੇਰੇ ਵੀਰ।
ਨਾ ਹੁਣ ਬਸ, ਉਹ ਮੈਂ ਸਾਰਾ ਖਾਲੀ ਕਰਕੇ ਰੈਡੀਏਟਰ ਤੇ ਫਿਰ ਲਾਈ।
ਆ ਸੋਨਾਲੀਕਾ। ਚਲੋ ਯਾਰ, ਇਹਦਾ ਸਪੈਂਡਲ ਇਹ ਖੋਲਿਆ ਨਹੀਂ ਜੋ।
ਹੁਣ ਕੀ ਕਰਨਾ, ਕੀ ਹਿਸਾਬ ਕਿਤਾਬ?
ਕਰਨਾ ਬਾਅਦ ਤੁਹਾਨੂੰ ਦੱਸਦਾ ਅੱਜ। ਉਹ ਤਵੀਆਂ ਪਾਓ ਇੱਕ ਟਰੈ- ਦੋਵਾਂ ਟਰੈਕਟਰਾਂ ਮਗਰ। ਤੇ ਇਹਦਾ ਟੁੱਟ ਗਿਆ ਰਾਤ ਸਪੈਂਡਲ।
ਨਹੀਂ, ਇਹਦਾ ਕੀ ਪਿਛਲੇ ਸਾਈਡ ਨਹੀਂ ਕੰਮ ਕਰਦੀ
ਆਹੋ,
ਯਾਰ? ਇਹਦੇ ਪਾਈਆਂ ਇਹਦੇ ਮਗਰ ਤਾਂ ਸੁੱਟ ਗਏ।
ਨਾ ਮਲਚਰ ਦੀ ਲੋੜ ਆ ਨਾ, ਮਲਚਰ ਕਿਹਦੇ ਮਗਰ ਪਾਉਣਾ?
ਉਹ ਨਹੀਂ, ਉਹ ਇੰਨਾ ਵੱਡੇ ਮਗਰ ਪਾ ਰਹੇ ਨੇ ਤੇ ਇਹਦੇ ਮਗਰ ਮੈਟ ਦੇ ਮਗਰ ਸੁੱਟ ਗਏ।
ਇਹ ਸਲਿੱਪ ਮਾਰੂ, ਫੋਰ ਬਾਈ ਫੋਰ ਸੌਖਾ ਤੁਰਿਆ ਜਾਊ ਤਵੀਆਂ ਦੇ।
ਨਹੀਂ, ਉਹ ਸੋਲਾਂ ਤੇ ਇਹਨੇ ਸਲਿੱਪ ਕਿੱਥੇ ਮਾਰਨਾ ਸੋਲਾਂ ਤੇ?
ਉਹ ਖੋਬਾ ਫੋਲੀ ਆ।
ਹਾਂ, ਉਹ ਨਹੀਂ, ਉਹ ਦੂਜਾ ਜਿਹੜਾ ਟਰੈਕਟਰ ਉਹ ਰੱਖਣ ਰਿਹਾ ਯਾਰ, ਉਹ ਉਹ ਟਾਲੀ ਟੂਲੀ ਵਾਲਾ
ਜਵਾਕ ਆ ਗਏ। ਹਾਂ, ਆ ਗਏ ਅੱਜ। ਅੱਜ ਸਾਰੀ ਦਿਹਾੜੀ ਨਜ਼ਾਰੇ ਲੈਣੇ ਆਪਾਂ। ਅੱਜ ਬੱਚੇ ਮੰਨ ਕੇ ਸੱਚੇ
ਉਹਨਾਂ ਕਿ ਤੇ ਉਹਨਾਂ
ਆ ਗਏ ਸਾਰੇ ਸ਼ੈੱਡ ਦੇ ਵਿੱਚ। ਪਰਮ ਨਹੀਂ ਆਇਆ?
ਰੱਖ ਕੇ ਤੇ ਜੀ ਬਸ
ਅੱਛਾ, ਵਾਂਡੇ ਚੱਲਿਆ। ਚਲੋ ਛਕ ਲਓ ਚਾਵਾਂ ਚੂਹਾਂ। ਉੱਠੋ ਉੱਠੋ ਉੱਠੋ, ਆਇਓ ਆਇਓ ਆਇਓ, ਨਿਕਲੋ ਬਾਹਰ ਹੁਣ। ਤੇ ਦੂਜੇ ਟਰੈਕਟਰ ਆਪਣੇ।
ਪਾਓ ਜਿਹੜੇ ਜਿਹੜੇ ਮਗਰ ਕੀ ਕੀ ਪਾਉਣਾ ਰੋਕੋ। ਹੋਰ ਨੌ ਵੱਜ ਗਏ।
ਮਸ਼ੀਨਾਂ ਦਾ ਕੰਮ ਅੱਜ ਹਿਸਾਬ ਦਾ ਹੀ ਆ।
ਬੱਤੀ ਹੈਗੀ ਆ? ਬੱਤੀ ਨਹੀਂ ਹੈਗੀ, ਬੱਤੀ ਜਲ ਗਈ ਖਰੇ।
ਤੇਰੇ ਕੋ ਕਿਹੜਾ ਵਾ ਟਰੈਕਟਰ?
ਓਏ, ਉਹ ਆ ਟਰਾਲੀ ਜਿਹੀ ਵਾਲਾ ਉਹ ਤੇ ਉਹ ਉਹ ਆਂਦੇ ਕੁਆੜ ਹੈ ਤੇ ਮੈਂ ਕੁਆੜ ਤੇ ਕੋਈ ਨਹੀਂ, ਕੁਆੜ ਚੱਲਣ।
ਸਾਹਨ ਟਰੈਕਟਰ ਤੇਰੇ ਕੋ ਹੀ ਆ। ਨਹੀਂ, ਕਵਾੜ ਨੂੰ ਕੀ, ਜਿਹੜਾ ਚਲਾਉਣਾ ਹੋਵੇ ਸਹੀ ਬੰਦੇ ਨੇ, ਕਵਾੜ ਕਾਹਦਾ।
ਹੋਰ ਇਹ ਲਾਈਟਾਂ ਲੂਟਾਂ ਨੂੰ ਹੱਥ ਹੀ ਫੇਰਨ ਵਾਲਾ ਸੀ ਆ। ਕੋਈ ਦਿਨ ਪੁੱਛ ਇੱਕ ਲਾਈਟ ਜਗਦੀ ਸੀ, ਕੋਈ ਲਾਈਟ ਨਹੀਂ ਜਗਾਉਂਦੇ।
ਆ ਆਪਣੇ ਕੋ ਅਰਜਨ ਨੂੰ ਵੇਟਾਂ ਵਾਲਾ
ਤਾਰਾਂ ਤੂਰਾਂ ਗਲਤ ਲਾਉਣੀਆਂ ਸੀ, ਗਲਤ ਤਾਰਾਂ ਤੂਰਾਂ ਲਾਉਣ ਵਾਲੀਆਂ ਸੀ। ਨਹੀਂ ਯਾਰ, ਉਹ ਇੱਥੋਂ ਪੇਜ ਕੱਸ ਦੇਖੀ ਯਾਰ, ਪੇਜ ਕੱਸ ਉਹ ਲਈ ਲਾਈਟ ਪਿਛਲੀ ਜਗਾਉਣੀ ਆ ਉਹ ਨਾ।
ਹੈ। ਕੀ ਕਰਨਾ ਅੰਦਰ ਵੇ?
ਉਹ ਤੇ ਬੱਤੀ ਗਈ ਆ ਨਾ, ਬੱਤੀ ਗਈ ਆ।
ਉਹ ਖੋਲ ਦੋ ਯਾਰ, ਬਗਾ- ਗੱਡੀ ਗੁੱਡੀ ਕੱਸ ਗਏ ਯਾਰ।
ਕਿਉਂ?
ਮੈਂ ਕਿਹਾ ਅਗਲੇ ਟਰੈਕਟਰ ਦੀ ਵੇਲਾ ਇੱਥੇ ਉਹ।
ਨਹੀਂ, ਆਪਣੀ ਖੋਲਣੀ ਪੈਣੀ, ਉਹੋ ਹੀ ਆ ਚਿਗਨਟ ਖੋਲ ਕੇ ਤੇ ਬਾਹਰ ਆ ਜਾਣਾ ਸਾਰਾ ਕੁਝ।
ਆ ਬੜੇ ਵੱਡੇ ਨਾਲ ਖੋਲ ਦੋ।
ਆ ਜਾ, ਬਹਿ ਜਾ।
ਬਾਰਾਂ ਤੇਰਾਂ ਲੱਗਣੇ ਆ।
ਉਹ ਰਾਖੀ ਛਿੰਦੇ।
ਤੇ ਰੱਖ ਦੇਣੀ ਉੱਤੇ, ਉੱਤੇ ਤਾਂ ਸਾਰੀ।
ਲਾ ਕੇ ਇਹਨੂੰ ਛਤਰੀ ਲਾ।
ਹੈ।
ਕੁਛ ਟਰੈਕਟਰ ਚਲੇ ਗਏ ਤਵੀਆਂ ਵਾਹੁਣ ਤੇ ਸੁਪਰ ਇਹ ਮਲਚਰ ਦੇ ਇੱਕ ਇਹਦਾ ਆਪਣਾ ਕਲੱਚ ਖਰਾਬ ਹੋ ਗਿਆ ਸੀ ਕੱਲ੍ਹ, ਤੇ ਹੁਣ ਮਿਸਤਰੀ ਆਏ ਨੇ ਮਹੂ ਤੋਂ ਵੀਰ ਆਪਣੇ। ਹੋਰ ਸਾਫ਼ ਕਰ ਲਾਂਗੇ।
ਹਲੋ ਬਲੋ।
ਚੱਲ ਓਏ ਨਿਸ਼ਾਨ ਨਿਸ਼ਾਨ ਟਾਇਰ ਦੇ ਦੁਆਲੇ ਉਦੋਂ ਆ ਗਿਆ, ਬੈਰਿੰਗ ਆ ਗਏ। ਮਿੰਟੋ ਮਿੰਟ ਠੋਕਦੇ ਨੇ। ਰੀਪਰ ਤੇ ਚਲਾਈਏ ਜਾ ਕੇ।
ਆ ਯਾਰ ਰੀਪਰ ਜਾਈਏ ਜਾਂ ਮਿਨੀ ਮੇਕਅਪ ਤੇ ਆਉਂਦੇ ਰਹਿਣਗੇ, ਮੈਂ ਜਾ ਕੇ ਬੁਲਾ ਕਰਾਂ।
ਹੁਣ ਤੂੰ ਸਿੱਖੀ ਨਹੀਂ ਜਾਚ?
ਮੈਂ ਸਿੱਖਦਾ ਵਾਂ, ਇਹ ਰੌਲਾ ਜ਼ਿਆਦਾ ਪਾਉਂਦੇ ਯਾਰ, ਪਰੇ ਹੋ ਯਾਰ।
ਲੋਕ ਬਾਸੀ ਨਾ ਕਰ।
ਚੱਲ ਆ ਬਾਬਾ।
ਮਗਰੋਂ ਝੱਗਾ ਸਾਰਾ ਲਿਬੜ ਚੱਲਿਆ ਸੀ ਗਰੀਸ ਨਾਲ।
ਸਰਪੰਚ ਸਾਹਿਬ ਆਪ ਲੱਗੇ ਕੋਈ ਨਹੀਂ, ਝੱਗੇ ਹੋਰ ਪੈ ਜਾਣਗੇ।
ਚੱਲ ਮੈਂ ਤੇਰੇ ਲਾਗੇ ਆ।
ਚੱਲ ਨੂੰ ਕੱਢੀਏ ਥੱਲੇ ਸੱਟ ਮਾਰਾਂਗੇ। ਥੱਲੇ ਸੱਟ ਨਹੀਂ, ਪਹਿਲਾਂ ਲੋਕ ਤੇ ਕੱਢ।
ਭਾਜੀ ਹੁਣੀ ਲੈ ਆਏ ਸਮਾਨ, ਬਹੁਤ ਟਾਈਮ ਲੱਗਾ ਇਹਨਾਂ ਨੂੰ।
ਆ ਫੜ, ਆ ਫੜ ਪਲਾਸੀ, ਆ ਫੜ।
ਠੰਡ ਪਤਾ ਕਿੰਨੀ ਮੋਟਰਸਾਈਕਲ ਤੇ।
ਪਹਿਲਾਂ ਦੱਸਦਾ।
ਹੈ ਹੈ।
ਇੱਕੋ ਜਿਹੀ ਜਦੋਂ।
ਹਾਂ, ਅੱਗੇ ਆਂਦਾ ਇੱਕ ਭਾਊ, ਕਹਿੰਦਾ ਮਾਲ ਪਿਓਰ ਜਾਪਦਾ, ਕਹਿੰਦਾ ਐਵੇਂ ਨਹੀਂ ਭੰਗੜਾ ਪਾਉਂਦੇ ਇਹ। ਮੈਂ ਕਿਹਾ ਮਾਲ ਨਹੀਂ, ਓਦਾਂ ਹੀ ਭੰਗੜਾ ਪਾਈ ਜਾਂਦੇ। ਕਹਿੰਦਾ ਨਾ।
ਉਹਨਾਂ ਦਾ ਅੱਜ ਮਾਰਾਂ ਪੈਰਾਂ ਪੈਰਾਂ ਨਾਲ ਮਾਰਾਂ ਲੱਗਦਾ ਬੰਦਾ।
ਹੂੰ
ਪਹਿਲਾਂ ਤਾਂ ਦੱਸ ਦਿਆ, ਪੈਰਾਂ ਨਾਲ ਮਾਰਨ ਲੱਗਦਾ ਬੰਦਾ।
ਜਿੰਦੇ ਨੂੰ ਪੁੱਛਿਆ, ਉਹਨੂੰ ਵੈਸੇ ਪਤਾ ਹੋਣਾ, ਮਿਲਿਆ ਉਹਨੇ ਦੋ ਤਿੰਨ ਵਾਰੀ। ਹੁਣ ਆਹ ਖੱਤਾ ਅੱਜ ਕਰਦੇ ਤਿਆਰ, ਸਾਰੇ ਜਵਾਕ ਵੀ ਆਏ ਆ। ਹੁਣ ਇਹ ਸਾਰੇ ਜਾਣੇ ਮਾਰਨੇ ਪਲੋ, ਦੋ ਇੱਧਰ ਬੈਠੇ ਸ਼ੇਰ, ਦੋ ਇੱਧਰ ਬੈਠੇ। ਸਾਰੀ ਦਿਹਾੜੀ ਇਹ ਹੋਣਗੇ ਬੋਰ, ਕਿਉਂਕਿ ਇਹਨਾਂ ਨੂੰ ਚਲਾਉਣਾ ਨਹੀਂ ਆਉਣਾ ਤੇ ਇਹਨਾਂ ਨੂੰ ਫੜਾਉਣਾ ਨਹੀਂ। ਹਾਂ, ਪਲੋਆਂ ਆਪਾਂ ਮਾਰ ਕੇ ਬੂਝੀ ਤੇ ਸੌ ਚਲਾਉਣ ਡਿਆ ਟਰੈਕਟਰ, ਤੇ ਦੂਜੇ ਕਹਿੰਦੇ ਅਸੀਂ ਪਲੋਆਂ ਦੇ ਹੋ ਗਏ ਬੋਰ, ਤੇ ਉਹ ਇੱਕ ਦੂਜੇ ਦੇ ਢੰਮਾ ਮਾਰਨ ਡੈ ਪਏ। ਹੁਣ ਉਹ ਟਰੈਕਟਰ ਚਲਾਉਣ ਡਿਆ ਪਿਆ, ਪਲੋ ਇਹਨਾਂ ਤੋਂ ਰੁਕ ਨਹੀਂ ਆਉਂਦੇ, ਨਹੀਂ ਤੇ ਇਹਨਾਂ ਨੂੰ ਫੜਾ ਦੇਣੇ ਸੀ ਆਪਾਂ।
ਹੁਣ ਆਪਣਾ ਸ਼ਹਿਰੋਂ ਟਰੈਕਟਰ ਲੈ ਕੇ ਆਇਆ, ਮਲਚਰ ਇੱਕ ਖਰਾਬ ਹੀ ਦਾ ਗੇਅਰ ਬਦਲਾ ਕੇ ਲਿਆਂਦਾ ਵਾ ਸ਼ਕਤੀਮਾਨ ਦਾ। ਹੁਣ ਗੇਅਰ ਨਵਾਂ ਪਵਾ ਕੇ ਨਾਲੇ ਤੇ ਚੈਕਿੰਗ ਹੋ ਜੂਗੀ ਕਿੱਦਾਂ ਚੱਲਦਾ। ਉਹ ਟਰੈਕਟਰ ਤੇ ਸਿਰਫ ਆਪਾਂ ਸਾਧਨ ਸੂਧਨ ਢੋਣ ਲਈ ਰੱਖਿਆ ਯਾਰ, ਇਹ ਨਾ ਥੋੜਾ ਜਿਹਾ ਜ਼ਿਆਦਾ ਪੁਰਾਣਾ ਵਾ, ਤੇ ਜਿਸ ਤਰ੍ਹਾਂ ਸਾਧਨ ਲੈਣ ਦਾ ਜਾਂ ਬੀ ਖਾਦ ਮਗਰ ਢੋਲਿਆ ਬਸ ਉਹਦਾ ਕਰਕੇ ਉਹ ਵਾਹੁਣ ਦੇ ਕੰਮ ਨਹੀਂ ਆਉਂਦਾ। ਸ਼ਹਿਰੋਂ ਜਾ ਕੇ ਹੁਣ ਸੁਪਰ ਸੀਡਰ ਲੈ ਕੇ ਆ ਲੈ ਗਿਆ ਆਪਣਾ ਮਲਚਰ, ਹੁਣ ਇਹਨੂੰ ਛੱਡ ਕੇ ਆਵਾਂਗੇ ਦੂਜੇ ਮਲਚਰ ਨੂੰ, ਆਪਣੇ ਕਰਮਜੀਤ ਵੀਰ ਦਾ ਹੀ ਇਹ ਲਿਆ ਕੱਲ। ਲੌਆਂ ਦਾ ਕੰਮ ਵਧੀਆ ਚੱਲੀ ਜਾਂਦਾ। ਹੁਣ ਸ਼ਾਮਾਂ ਤੱਕ ਦੋਵੇਂ ਤਿੰਨੇ ਟਰੈਕਟਰ ਤਵੀਆਂ ਵਾਲੇ ਵਾੜ ਕੇ ਇਹਨੂੰ ਪੈਲੀ ਨੂੰ ਕਰਦੇ ਤਿਆਰ, ਜਿਹੜਾ ਭਲਕੇ ਮੇਲਾ ਵਾ। ਮੇਲੇ ਵਾਲੇ ਦਿਨ ਫਿਰ ਬੰਦੇ ਸਾਰੇ ਛੁੱਟੀ ਹੁੰਦੇ ਆ, ਚੱਲ ਪੈਲੀ ਤਿਆਰ ਹੋਊਗੀ ਤੇ ਮੇਲੇ ਤੋਂ ਅਗਲੇ ਅਗਲੇ ਦਿਨ ਸਟਾਲਾ। ਕੁਛ ਆਪਣਾ ਹੱਥ ਲਾਉਣ ਵਾਲਾ ਆਇਆ ਵਾ ਤੇ ਕੁਛ ਇਸ ਤਰ੍ਹਾਂ ਗੇਤਾ ਪਛੇਤਾ ਬੀਜਦੀ ਹੈ, ਫਿਰ ਖਰਾਬ ਨਹੀਂ ਹੁੰਦਾ ਸਟਾਲਾ। ਇਸ ਕਰਕੇ ਨੱਪੀ ਉਹਨੇ ਕਿੱਲੀ, ਕੰਮ ਤੇ ਪੂਰਾ ਚੜ੍ਹ ਕੇ ਰਵਾਂਗੇ ਤੇ ਫੇਰ ਜਾ ਕੇ ਨਿਬੜਨਾ, ਨਹੀਂ ਤੇ ਬਹੁਤ ਔਖਾ ਹੋ ਜਾਣਾ ਕੰਮ, ਕਿਉਂਕਿ ਅੱਗੇ ਆਪਾਂ ਆਮ ਲੋਕਾਂ ਨਾਲੋਂ ਥੋੜ੍ਹੇ ਲੇਟ ਵਾਂ। ਲੇਟ ਨਹੀਂ ਵੀ ਜਿਸ ਤਰ੍ਹਾਂ ਇਹ ਸਾਡੇ ਪਿੰਡ ਦੇ ਬੀਜਣੀ ਸਾ ਤਕਰੀਬਨ ਸਾਰੇ ਨੇ, ਪਰ ਫਿਰ ਵੀ ਅਸੀਂ ਆਪਦੇ ਆਪ ਨੂੰ ਲੇਟ ਮੰਨਦੇ ਹਾਂ ਵੀ ਜਿਹੜਾ ਛੇਤੀ ਕੰਮ ਕਦੋਂ ਲੱਗਾ, ਅਕਸਰ ਲੱਗਾਂਗੇ ਤੇ ਫੇਰ ਬੀਜੀ ਜਾਣੀ ਹੈ। ਕੀ ਚੱਕਰ ਆ? ਟੈਟ ਵਾ,
ਟੈਟ ਜਿਹਾ ਪੈਂਦਾ ਮਾੜਾ।
ਲੋਕ ਘੁੰਮੇ ਤੇ ਨਹੀਂ ਆ? ਇਧਰਲਾ ਬੰਨਾ ਉਧਰ ਘੁਮਾ ਕੇ ਪਾ ਕੇ ਵੇਖ ਲਓ।
ਇਹ ਪੈਰ ਨਾਲ ਕੀ ਉੱਥੇ ਟਾਈਮ ਤੇ
ਇਹ ਜੋਗ ਨਵੀਂ ਪਵਾਈ ਆ ਨਾ, ਉਹ ਟੈਟ ਹੀ ਜਾਣਾ ਇਹਨੇ।
ਆ ਬੱਲਾ ਵਧੀਆ ਏ।
ਇਹ ਟਰੈਕਟਰ ਦੇ ਵਿੱਚ ਵੀ ਆਪਣੇ ਦੇ ਮੈਟ ਦਾ ਇੰਜਣ ਆ, ਤੇ ਉਹ ਟਰੈਕਟਰ ਆਪਣਾ ਛੋਟਾ ਵਾ, ਇਹ ਸਿੰਪਲ ਹੀ ਆ। ਉਹ ਤੁਹਾਨੂੰ ਪਤਾ ਉਹ ਮੇਰੇ ਕੋਲ ਹੁੰਦਾ ਘੋੜਾ। ਹੁਣ ਸਭ ਤੋਂ ਪਹਿਲਾਂ ਮੈਂ ਇੱਥੇ ਹੁੰਦਾ ਸੀ, ਜਿੱਦਾਂ ਇੱਦਾਂ ਨਵਾਂ ਲੈ ਆਈਦਾ ਤੇ ਨਵਾਂ ਆਪ ਚਲਾਈਦਾ, ਫਿਰ ਗਾਂਹ ਦੀ ਗਾਂਹ ਜਦੋਂ ਨਵਾਂ ਦੂਜਾ ਆ ਜਾਂਦਾ ਉਦੋਂ ਫਿਰ ਡਰਾਈਵਰਾਂ ਨੂੰ ਦੇ ਦਈਦਾ ਪਿਛਲਾ ਟਰੈਕਟਰ। ਹੁਣ ਇਹ ਆਪਣੇ ਡਰਾਈਵਰਾਂ ਕੋਲ ਹੁੰਦਾ ਤੇ ਉਹ ਹੁਣ ਮੇਰੇ ਕੋਲ ਹੁੰਦਾ ਪੱਕਾ ਹੀ।
ਹੈਗੇ ਆਪਣੇ ਕੋਲ ਸਾਰੇ ਅਰਜਨ ਹੀ ਆ। ਹੁਣ ਅਗਲੀ ਵਾਰ ਨੂੰ ਦੋ ਜੌਂਡੀਅਰ ਕਰਾਂਗੇ। ਮਲਚਰ ਦਾ ਗਿਆ ਕੰਮ ਨਿਬੜ, ਹੁਣ ਇਹਨੂੰ ਦੂਜਾ ਮਾਰਾ ਰੂਟਾਵੇਟਰ ਮਾਰਦੇ ਆ, ਇਹਨੂੰ ਮਾਰ ਕੇ ਤਵੀਆਂ ਆਵੇ ਆ ਮਾੜਾ ਜਿਹਾ ਹੁਣ ਸੋਨਾਲੀਕਾ ਤੇ ਆ ਫੋਰ ਬਾਈ ਫੋਰ ਤਵੀਆਂ ਦੇ ਛੱਡੇ ਆਪਾਂ। ਹੁਣ ਇਹ ਖੱਤਾ ਅੱਜ ਤਿਆਰ ਕਰ ਦੇਣਾ, ਜਿਹੜਾ ਸਵੇਰ ਨੂੰ ਜਿਹੜਾ ਕੰਮ ਜਿਹੜਾ ਪੱਠਿਆਂ ਦਾ ਆਪਣਾ ਚੱਲੀ ਜਾਵੇ। ਤੇ ਆ ਗਿਆ ਆਪਣਾ ਟਾਈਗਰ ਟਰੈਕਟਰ, ਇਹ ਵੀ ਜੱਟ ਸਾਹਣ ਆ ਬਾਈ, ਇੰਨੇ ਨੇ ਲਾ ਦੇ ਸਾਰੇ ਆਪਣਾ। ਤੂੰ ਗੱਫਾ ਪਾਣੀ ਤੇ ਪਹਿਲਾਂ ਛਕ ਲੈ, ਜਿਹਦੇ ਬਦਲੇ ਤੁਰਿਆ ਫਿਰਦਾ, ਮੋਬਾਈਲ ਦੇ ਬਦਲੇ ਤੁਰਿਆ ਫਿਰਦਾ। ਵੇਲਾ
ਭਾਜੀ, ਫਿਰ ਔਨ ਨਹੀਂ ਹੋਊਗਾ, ਮੁੜ ਕੇ ਫੋਨ ਖਰਾਬ ਹੋ ਜਾ।
ਲੈ ਵੇਲਾ
ਇਹਦਾ ਮੋਬਾਈਲ ਬੰਦ ਹੋ ਗਿਆ, ਧੱਕਾ ਸਟਾਰਟ ਆ। ਬੰਦ ਹੋ ਗਿਆ ਤੇ ਫਿਰ ਛੇਤੀ ਨਹੀਂ ਚੱਲਦਾ।
ਉਹ ਹੀ ਗਏ। ਅੱਜ ਹੋ ਗਿਆ ਸ਼ਾਮਾਂ ਦਾ ਟਾਈਮ, ਹੁਣ ਫੇਰ ਧੁੰਦ ਜਿਹੜੀ ਆ ਪੈਣ ਡੈ ਪਈ ਆ। ਆਪਾਂ ਆਹ ਤਿਆਰ ਕੀਤੀ ਸੀ ਸ਼ਟਾਲੇ ਲਈ ਤੇ ਆਪਣਾ ਤੋਰੀਆ ਤੇ ਤੇ ਜਵੀਂ। ਉੱਦਾਂ ਜਿਹੜੀ ਆ ਵੀ ਅਜੇ ਬੁੱਥੇ ਲੇਟ ਵੱਢੇ ਸੀ ਤੇ ਅੱਜ ਦੂਜਾ ਹੋਣਾ ਨਹੀਂ ਸੀ, ਅੱਗ ਉੱਗ ਦਾ ਚਾਂਸ ਚਲੋ ਹੈਗਾ ਹੀ ਨਹੀਂ ਸੀ। ਤੇ ਫਿਰ ਅਸੀਂ ਕਿਹਾ ਚੱਲ ਪਲਟ ਦਿੰਦੇ ਹਾਂ। ਹੁਣ ਪਲਟ ਕੇ ਤੇ ਪੈਲੀ ਤਿਆਰ ਕਰਤੀ ਆ ਸਾਰੀ। ਹੁਣ ਸਵੇਰੇ ਨੂੰ ਵੱਟਾਂ ਪਾ ਕੇ ਤੇ ਜਿਹੜਾ ਵਾ ਸ਼ਟਾਲਾ ਤੇ ਜਿਹੜਾ ਸਮਾਨ ਸਾਰਾ ਬੀਜਣਾ ਬੀਜ ਦਾਂਗੇ। ਹੁਣ ਸਾਰੇ ਟਰੈਕਟਰ ਪਾਰੋਂ ਆ ਗਏ ਇੱਥੇ। ਜਿੱਦਾਂ ਵੀ ਹੋਇਆ ਬਾਕੀ ਸਾਰਾ ਕੰਮ ਤੁਹਾਨੂੰ ਟੀਮ ਦੇ ਵਿੱਚ ਦੱਸੀ ਜਾਵਾਂਗੇ। ਹੁਣ ਬਲੌਗ ਹੋ ਜਾਣੇ ਥੋੜ੍ਹੇ ਛੋਟੇ, ਕਿਉਂਕਿ ਕੰਮ ਸਾਰੇ ਹੁੰਦੇ ਆ, ਵੀਡੀਓ ਥੋੜ੍ਹੀਆਂ ਬਣਾਈਆਂ ਇਹ ਆਖੀਦਾ ਕੀ ਘੜੀ ਮੁੜੀ ਇੱਕੋ ਚੀਜ਼ ਦਿਖਾਈ ਜਾਈਏ। ਇਸ ਕਰਕੇ ਪਹਿਲਾਂ ਹੀ ਮਾਰਿਆ ਬੁੱਥੇ ਵੱਢੇ, ਫਿਰ ਮਾਰਿਆ ਮਲਚਰ, ਮਲਚਰ ਤੋਂ ਬਾਅਦ ਮਾਰੇ ਪਲਾਓ, ਪਲਾਵਾਂ ਤੋਂ ਬਾਅਦ ਆਪਾਂ ਮਾਰੇ ਆ ਦੂਜੀਆਂ ਮਾਰੀਆਂ ਤਵੀਆਂ, ਤਵੀਆਂ ਤੋਂ ਬਾਅਦ ਮਾਰਤਾ ਰੂਟਾਵੀਟਰ। ਤੇ ਹੁਣ ਐ ਵੱਟਾਂ ਪਾ ਕੇ ਭਲਾ ਤੇ ਸਵੇਰੇ ਬੀਜ ਦਈਏ ਜੋ ਮਰਜ਼ੀ। ਆ ਪੱਧਰ ਹੋ ਗਿਆ ਥਾਂ, ਪਰਾਲੀ ਪਰੂਲੀ ਥੱਲੇ ਵੜ ਗਈ ਸਾਰੀ।
ਇਹ ਹੁਣ ਉਹ ਪਰਲੇ ਥਾਂ ਨੂੰ ਅੱਜ ਪਲੋ ਮਾਰਿਓ, ਤਵੀਆਂ ਮਾਰਨ ਦੇ। ਇਸ ਤੋਂ ਬਾਅਦ ਆਪਾਂ ਉੱਥੇ ਰੂਟਾਵੇਟਰ ਮਾਰ ਦਾਂਗੇ ਤੇ ਦਿਹਾੜੀ ਪਿਆ ਰਹੂਗਾ, ਜਿਹੜੀ ਥੱਲੇ ਸਾਰੀ ਹੋਊਗੀ ਪਰਾਲੀ ਗਲ ਜੂਗੀ ਤੇ ਮੁੜ ਕੇ ਉਧਰਲੇ ਬੰਨੇ ਸ਼ਟਾਲਾ ਸ਼ਟੂਲਾ ਜੋ ਬੀਜਣਾ ਆ ਬੀਜ ਦਾਂਗੇ। ਬਾਕੀ ਫਿਰ ਮੇਲਾ ਆ ਗਿਆ ਗੁਰੂ ਨਾਨਕ ਦੇਵ ਜੀ ਦਾ, ਉਹ ਤੋਂ ਬਾਅਦ ਕਣਕ ਬੀਜਣੀ ਕਰਾਂਗੇ ਸ਼ੁਰੂ। ਜਿੱਦਾਂ ਜਿੱਦਾਂ ਹੋਇਆ ਤੁਹਾਨੂੰ ਮੈਂ ਦੱਸਾਂਗੇ। ਇਹ ਸੋਨਾਲੀਕਾ ਸੱਠ horse power, Arjun Novo, Mahindra Arjun Nab ਛੇ ਸੌ ਅਲਟਰਾ ਵਨ। ਆਹ ਤਾਂ ਤੁਹਾਨੂੰ ਪਤਾ ਹੀ ਆ ਆਪਣੇ ਵਾਲਾ ਸਾਹਣ ਫੋਰ ਬਾਏ ਫੋਰ। ਸੁੱਖ ਸਾਂਦ ਝੋਨੇ ਝਾਨੇ ਵੱਢ ਲਏ ਸਾਰਿਆਂ ਨੇ, ਕਣਕਾਂ ਦਾ ਕਿੰਨਾ ਕੰਮ ਰਹਿ ਗਿਆ। ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਕੱਲ੍ਹ ਨੂੰ ਆਪਣੇ ਇਹ ਗੁਰਦੁਆਰਾ ਸਾਹਿਬ ਮੇਲਾ ਵਾ, ਬੇਰ ਸਾਹਿਬ ਗੁਰੂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ, ਤੇ ਬੜੀ ਧੂਮ ਧਾਮ ਨਾਲ ਸਾਰੇ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਵਾ। ਤੇ ਜਿਹੜੇ ਮੇਰੇ ਵੀਰ ਨੇ ਵੇਖਣਾ, ਆਪਣੇ ਸੁਲਤਾਨਪੁਰ ਲੋਧੀ ਦੇ ਵਿੱਚ ਪਹੁੰਚੋ। ਬਹੁਤ ਤਕੜਾ ਜਿਹੜਾ ਵਾ ਗੁਰਪੁਰਬ ਜਿਹੜਾ ਵਾ ਮਨਾਇਆ ਜਾ ਰਿਹਾ ਮੇਰੇ ਵੀਰ। ਭਲਕੇ ਅਸੀਂ ਵੀ ਉੱਥੇ ਜਾਵਾਂਗੇ ਸਵੇਰੇ, ਤੁਹਾਨੂੰ ਪਹਿਲਾਂ ਕੰਮ ਸ਼ੁਰੂ ਕਰਕੇ ਭਲਕੇ ਛੁੱਟੀ ਆ, ਅਸਤਬਾਈ ਵਿਖਾਵਾਂਗੇ, ਸਾਰਾ ਕੁਛ ਭਲਕੇ ਤੁਹਾਨੂੰ ਵਿਖਾਵਾਂਗੇ। ਅੱਜ ਹੁਣ ਅਸੀਂ ਪੱਠਿਆਂ ਵਾਲੀ ਪੈਲੀ ਤਿਆਰ ਕਰਕੇ ਤੇ ਡੀ ਏ ਪੀ ਦਾ ਬਹੁਤ ਰੌਲਾ ਪੈਣ ਡਿਆ, ਅਜੇ ਤੱਕ ਕਈ ਕਿਸਾਨਾਂ ਨੂੰ ਨਹੀਂ ਮਿਲੀ। ਅਸੀਂ ਆਪ ਕੱਲ੍ਹ ਲੈ ਕੇ ਆਏ ਹਾਂ, ਜੇ ਸੌ ਬੋਰਾ ਫੇਰ ਮਿਲਿਆ ਤੇ ਅਜੇ ਆਪਾਂ ਨੂੰ ਦੋ ਤਿੰਨ ਸੌ ਬੋਰੇ ਦੀ ਲੋੜ ਆ। ਸੌ ਬੋਰਾ ਮਿਲਿਆ ਤੇ ਉਹਦੇ ਨਾਲ ਸਮਾਨ ਫੇਰ ਬਹੁਤ ਮਿਲਦਾ ਯਾਰ। ਇਹ ਪਤਾ ਨਹੀਂ ਕੀ ਸਿਸਟਮ ਆ ਸਮਾਨ ਦਾ, ਨਹੀਂ ਸਮਝ ਆਉਣ ਡਈ ਵੀ ਇਹ ਕਾਹਤੋਂ ਸਰਕਾਰਾਂ ਜਿਹੜੀਆਂ ਵਾ ਜਾਂ ਦੁਕਾਨਾਂ ਵਾਲੇ ਆ, ਕੀ ਸਿਸਟਮ ਕਾਹਤੋਂ ਦਿੰਦੇ ਆ, ਕਿੱਦਾਂ ਵਾ, ਹੁਣ ਨਕਲੀ ਆ ਕਿ ਅਸਲੀ ਆ, ਪਾਈ ਜਾਂਦੇ ਆ ਚਾਰ ਚੁਫੇਰੇ। ਹੁਣ ਇਹ ਤੇ ਬਾਅਦ 'ਚ ਪਤਾ ਲੱਗੂ ਵੀ ਕਣਕਾਂ ਕਿੱਦਾਂ ਦੀਆਂ ਨਿਕਲਦੀਆਂ। ਪਾਰ ਵਾਲੀ ਕਣਕ ਜਿਹੜੀ ਆਪਣੀ ਬਹੁਤ ਵਧੀਆ ਉੱਗੀ ਆ। ਕਿਸੇ ਦਿਨ ਜਾਵਾਂਗੇ ਉੱਥੇ, ਗੇੜਾ ਮਾਰ ਕੇ ਆਵਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਉੱਗੀ, ਕਿੱਦਾਂ ਕਿੱਦਾਂ ਬੀਜੀ ਸਾਰਾ। ਉਹ ਉੱਥੇ ਆਪਣੇ ਕੋਲ ਜਾਇਆ ਨਹੀਂ ਗਿਆ, ਤੁਹਾਨੂੰ ਪ੍ਰੋਸੀਜਰ ਦੇ ਵਿੱਚ ਆਪਾਂ ਨੂੰ ਦੱਸਿਆ ਨਹੀਂ ਗਿਆ, ਇਸ ਕਰਕੇ ਹੁਣ ਆਪਾਂ ਇੱਥੋਂ ਵਾਲੀ ਤੁਹਾਨੂੰ ਜ਼ਰੂਰ ਨਾਲ ਸ਼ੇਅਰ ਕਰਾਂਗੇ ਕਿੰਨੀ ਦਵਾਈ ਪਾਈ, ਕੀ ਸਿਸਟਮ ਸਾਰਾ ਕੁਛ। ਤੇ ਹੋਰ ਸਾਰੇ ਮਨੁੱਖ ਪੰਜਾਬ ਦੇ ਵਿੱਚ ਹੀ ਜਿਹੜਾ ਵਾ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਇਆ ਜਾਣ ਡਿਆ ਵਾ, ਬਹੁਤ ਧੂਮ ਧਾਮ ਨਾਲ ਨਗਰ ਕੀਰਤਨ ਨਿਕਲਣ ਡਏ ਆ। ਪਰ ਇੱਥੇ ਤੇ ਮੇਲਾ ਬਹੁਤ ਵੱਡੇ ਪੱਧਰ 'ਤੇ ਮਨਾਇਆ ਜਾਂਦਾ ਨਾ, ਤੇ ਉੱਦਾਂ ਚਲੋ ਆਪਣੇ ਨਗਰ ਕੀਰਤਨ ਦੇ ਸਾਰੇ ਪੰਜਾਬ ਦੇ ਵਿੱਚ ਹੀ ਨਿਕਲਣ ਡਏ ਆ।
ਤੇ ਇੱਕ ਤੇ ਠੰਡ ਬੜੀ ਐਤਕੀ ਸ਼ੁਰੂ ਹੋ ਗਈ ਪਹਿਲਾਂ ਤੋਂ ਹੀ, ਅੱਗੇ ਨਹੀਂ ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਸੀ ਆਪਣੇ ਧੁੱਪਾਂ ਧੱਪਾਂ ਲੱਗਦੀਆਂ, ਠੰਡ ਜਿਹੜੀ ਘੱਟ ਸੀ। ਐਤਕੀ ਜਿਹੜੀ ਆ ਠੰਡ ਦਾ ਮੌਸਮ ਜਿਹੜਾ ਵਾ ਫਰਕ ਵਾ, ਐਤਕੀ ਠੰਡ ਜ਼ਿਆਦਾ ਪਊਗੀ। ਇਸ ਕਰਕੇ ਪਹਿਲਾਂ ਹੀ ਹੁਣ ਤੋਂ ਹੀ ਧੁੰਦ ਵੇਖੋ ਤੁਸੀਂ, ਵੇਖਦੇ ਹੀ ਆ ਰੋਜ਼ ਆਪਣੇ ਮਤਲਬ ਕਿੰਨੀ ਧੁੰਦ ਬਹੁਤ ਜ਼ਿਆਦਾ ਪੈਂਦੀ ਆ। ਤੇ ਠੰਡ ਇਸ ਵੇਲੇ ਹੋ ਜਾਂਦੀ, ਹੁਣ ਅਜੇ ਪੰਜ ਵਜੇ ਹੋਣੇ ਆ ਤੇ ਦਿਨ ਛਿਪ ਵੀ ਚੱਲਿਆ। ਜਿਵੇਂ ਤੁਹਾਨੂੰ ਮੈਂ ਦਿਖਾਉਣਾ ਕਿੰਨਾ ਗੁਰਦੁਆਰਾ ਸਾਹਿਬ।